Alt news channel ਦੇ ਵਿੱਚ ਤੁਹਾਡਾ ਸਵਾਗਤ। amritsar ਦੇ ਐਨ ਆਰ ਆਈ ਜਿਨ੍ਹਾਂ ਦੇ ਵਿਆਹ ਦੇ ਫੰਕਸ਼ਨ ਦੇ ਵਿੱਚ ਗੋਲੀਆਂ ਚੱਲੀਆਂ ਸਨ, ਉਹਨਾਂ ਨੂੰ Sukhbir Singh Badal ਅੱਜ ਮਿਲਣ ਲਈ ਪਹੁੰਚੇ ਤੇ ਪਰਿਵਾਰ ਨੂੰ ਸਾਥ ਦੇਣ ਦਾ ਭਰੋਸਾ ਦਵਾਇਆ। ਬੇਸ਼ੱਕ ਪੁਲਿਸ ਪ੍ਰਸ਼ਾਸਨ ਦੇ ਮੁਤਾਬਕ ਪੰਦਰਾਂ ਜਾਣਿਆਂ ਨੂੰ ਹੁਣ ਤੱਕ ਗ੍ਰਿਫਤਾਰ ਕਰ ਲਿਆ ਗਿਆ ਤੇ ਪੁੱਛਗਿੱਛ ਲਗਾਤਾਰ ਜਾਰੀ ਹੈ, ਪਰ ਉਧਰ ਪਰਿਵਾਰ ਨੇ ਪੰਜਾਬੀ ਨੌਜਵਾਨਾਂ ਨੂੰ ਪੰਜਾਬ ਛੱਡਣ ਦੀ ਅਪੀਲ ਕੀਤੀ ਤੇ ਕਿਹਾ ਕਿ ਇੱਥੇ ਪੰਜਾਬ ਦੇ ਵਿੱਚ ਕੁਝ ਨਹੀਂ ਤੇ ਨਾ ਹੀ ਲਾ ਐਂਡ ਆਰਡਰ ਹੈ। ਆਓ ਦੇਖਦੇ ਹਾਂ ਇੱਕ ਵਿਸ਼ੇਸ਼ report।
Uh, first of all, I would like to say thank you to Mister B- uh, Sukhbir Singh Badal, uh, ਕਿ ਉਹ ਆਏ ਸਾਡੇ ਕੋਲ, ਸਾਡਾ they were concerned about it. ਪਰ uh, ਸੁਣਵਾਈ, as far as ਸੁਣਵਾਈ, I think uh, uh, present government has hasn't done anything yet. ਉਹਨਾਂ ਨੂੰ ਚਾਹੀਦਾ ਹੈ ਕਿ they need to do something ਕਿ ਬਾਕ ਸਾਡਾ ਕਿਸੇ ਵੀ I I would like to clear one thing for sure ਕਿ ਵੀ are not ਕਿ ਸਾਨੂੰ ਕੋਈ ਅਸੀਂ ਕੋਈ ਪਾਰਟੀ ਕਿਸੇ ਨੂੰ ਫੇਵਰ ਕਰਨ ਡਏ ਹਾਂ ਜਾਂ ਕੁਝ। It's just as a individual ਸਾਨੂੰ ਲ- ਲੱਗਦਾ ਹੈ ਕਿ ਇਹ ਇਹ ਗਲਤ ਹੋਇਆ ਸਾਡੇ ਨਾਲ ਤੇ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ।
ਤੇ ਹੁਣ ਤੱਕ ਪੁਲਿਸ ਨੇ ਕਹਿੰਦੇ ਕਿ ਪਰਚੇ ਕਰਤੇ ਆ, ਬਾਰਾਂ ਲੋਕਾਂ ਦੇ ਪਰਚਾ ਦੇ ਦਿੱਤਾ। ਜੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਵੀ ਕਿਸੇ ਨਾ ਕਿਸੇ ਗੈਸਟ ਤੇ ਵੀ ਅ, ਕੋਸ਼ਿਸ਼
ਸਾਡੇ ਗੈਸਟ ਤੇ ਪਰਚੇ ਹੋਏ ਆ, ਉਹ ਉਸ ਦਿਨ ਉਸ ਰਾਤ ਨੂੰ ਹੀ ਹੋਏ ਸੀ। ਉਹ ਉਹ ਪਰਚੇ ਉਸ ਰਾਤ ਨੂੰ ਸਾਡੇ ਗੈਸਟਾਂ ਤੇ ਪਹਿਲੇ ਹੋਏ ਸੀ। ਜਿਹੜੇ ਜਿਹੜੇ ਗੁੰਡੇ ਆਏ ਸੀ, ਉਹਨਾਂ ਦੇ ਉੱਤੇ ਕੋਈ ਪਰਚਾ ਨਹੀਂ ਸੀ ਹੋਇਆ।
ਹੂੰ
ਉਨ ਉਹ ਉਹਦੇ ਵਰ ਲੂਸ।
ਹੁਣ ਪੰਜਾਬ ਸਰਕਾਰ ਜਿਹੜੀ ਨਵੀਂ ਬਦਲਾਅ ਦੀ ਸਰਕਾਰ ਬਣੀ ਹੈ, ਹੁਣ ਤੱਕ ਕਿਸੇ ਕੋਈ ਨੁਮਾਇੰਦਾ, ਕੋਈ ਐਮਐਲਏ ਜਾਂ ਕੋਈ ਫੋਨ ਵਗੈਰਾ ਆਇਆ ਹੋਵੇ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ, ਨਾਟ ਐਟ ਆਲ। ਕਿਸੇ ਨੇ ਕੋਈ ਨਹੀਂ ਕੁਛ ਨਹੀਂ ਕੀਤਾ।
ਹੁਣ ਪੰਜਾਬ 'ਚ ਕਾਫੀ ਕਿੰਨੇ ਸਮੇਂ ਸਮੇਂ ਬਾਅਦ ਪੰਜਾਬ 'ਚ ਆਏ ਸੀ ਤੁਸੀਂ?
ਆਈ ਮੈਂ ਸਾਲ 'ਚ ਦੋ ਕੁ ਵਾਰੀ ਆਉਂਦੀ ਹਾਂ, ਪਰ ਮੇਰੇ ਬੱਚੇ ਜਿਹੜੇ ਆ ਉਹ ਬਾਰਾਂ ਬਾਰਾਂ ਸਾਲ ਬਾਅਦ ਆਏ ਸੀਗੇ।
ਤੇ ਤੁਹਾਨੂੰ ਫਰਕ ਲੱਗਾ ਹੁਣ ਅ, ਕਿ ਨਵੀਂ ਸਰਕਾਰ ਦੇ ਬਾਅਦ ਪੰਜਾਬ ਬਦਲ ਗਿਆ, ਬਦਲਾਅ ਆ ਗਿਆ?
ਸੁਣਿਆ ਸੀਗਾ, ਸੁਣਿਆ ਸੀਗਾ, ਪਰ ਕੋਈ ਬਦਲਾਅ ਨਹੀਂ ਹੈਗਾ।
ਹੂੰ
I think it's getting worse, nothing is right.
ਹੂੰ ਸੋ ਕਿਵੇਂ ਅਸੀਂ ਡਿਸਕ੍ਰਾਈਬ ਕਰ ਸਕਦੇ ਹਾਂ ਆਪਣੇ ਪੰਜਾਬ ਨੂੰ? ਪਹਿਲਾਂ ਅਸੀਂ ਕਹਿੰਦੇ ਸੋਨੇ ਦੀ ਚਿੜੀ ਪੰਜਾਬ, ਲਹਿਰਾਉਂਦੇ ਖੇਤ, ਪਰ ਅੱਜ ਹਰ ਘਰ ਦੇ ਵਿੱਚ ਨਸ਼ਾ ਤੇ ਹੱਥ 'ਚ ਬੰਦੂਕਾਂ ਨੇ।
ਵੇਖੋ, ਨਸ਼ਾ, ਮੈਂ ਜ- ਅਹ ਜਿੰਨਾ ਕੁ ਮੈਂ ਇ- ਇਸ ਸਟੇਟ ਨੂੰ ਅ, ਸਮਝਦੀ ਹਾਂ ਜਾਂ ਸਮਝਿਆ ਸੋ ਫਾਰ, ਮੈਨੂੰ ਲੱਗਦਾ ਕਿ ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਲੋਕੀ ਆਪਣੇ ਬੱਚੇ ਬਾਹਰ ਭੇਜਦੇ ਆ, ਪਰ I'm glad, please leave the state.
ਹੂੰ।
My request to you, ਆਪਣੇ ਬੱਚੇ ਬਚਾਉਣੇ ਆ, ਜਸਟ ਲੀਵ the state. ਇੱਥੇ ਕੁਛ ਨਹੀਂ ਜੇ ਰੱਖਿਆ ਜੇ ਇੱਥੇ ਗੁੰਡਾ ਰਾਜ ਆ, that's all.
ਕੋਈ ਕਿਸੇ ਦੀ ਸੁਣਵਾਈ ਨਹੀਂ ਹੈਗੀ ਇੱਥੇ।
ਫਰੈਂਡ ਸਰਕਲ ਕਾਫੀ ਟੈਨਸ਼ਨ 'ਚ ਹੋਏਗਾ ਉੱਧਰ ਜਿਹੜੇ ਬੈਠ।
Very, I'm getting calls every from everywhere. ਉਹ ਕਹਿੰਦੇ ਛੱਡੋ ਜੋ ਵੀ ਹੈਗਾ, ਵਾਪਸ ਆਓ, ਕੁਛ ਨਹੀਂ ਜੇ ਇੱਥੇ, ਅ, ਵਾਪਸ ਆ ਜਾਓ ਬਸ ਤੁਸੀਂ ਸਾਰੇ ਜਾਣੇ।
ਹੂੰ ਹੁਣ ਵਾਪਸ ਜਾਣ ਦਾ ਮਨ ਬਣਿਆ ਹੈ ਫਿਲਹਾਲ ਕਿ ਕਾਰਵਾਈ ਕਰਾਉਣ ਤੋਂ ਬਾਅਦ?
ਨਹੀਂ ਨਹੀਂ, ਮਾਈ ਬ੍ਰਦਰ ਇੱਥੇ ਹੈਗੇ ਆ, ਇਹ ਸਾਰਾ ਕੁਝ ਕਰਨਗੇ। ਮੈਨੂੰ ਵੀ ਜੇ ਟਿਕਟ ਐਕਸਟੈਂਡ ਕਰਾਉਣੀ ਪਈ, I will do it.
ਵੀਰ ਬਾਦਲ ਪਹੁੰਚੇ ਨੇ, ਪਹਿਲ ਕੀਤੀ ਉਹਨਾਂ ਨੇ ਕਿ ਮੈਂ ਪਹਿਲ ਦੇ ਆਧਾਰ ਤੇ ਮਿਲ ਕੇ ਆਵਾਂ। ਜੋ ਪਰਿਵਾਰ ਨੂੰ ਦਿੱਕਤ ਹੋਈ ਹੈ, ਕੀ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਸੋਚਿਆ ਸੀ ਕਿ ਪੰਜਾਬ ਆਉਣ ਨਾਲ ਇਸ ਤਰੀਕੇ ਦਾ ਮਾਹੌਲ ਹੋਏਗਾ, ਉਹ ਪੰਜਾਬ ਜਿਹਨੂੰ ਅਸੀਂ ਸੋਨੇ ਦੀ ਚਿੜੀ ਕਹਿੰਦੇ ਸੀ?
ਫਸਟ ਆਫ ਆਲ ਤੇ ਜੀ ਬਹੁਤ ਬਹੁਤ ਧੰਨਵਾਦ ਬਾਦਲ ਜੀ ਦਾ ਵੀ ਜਿਹੜਾ ਸਾਡੀ ਖਬਰ ਪੜ੍ਹ ਕੇ ਸਾਨੂੰ ਮਿਲਣ ਆਏ, ਸਾਨੂੰ ਦਿਲਾਸਾ ਦੇਣ ਆਏ ਜੀ।
ਹੂੰ
ਬਾਕੀ ਅੱਗੇ ਵੀ ਬੜੀ ਵਾਰੀ ਇਹ ਗੱਲ ਹੋ ਚੁੱਕੀ ਹੈ ਜੀ, ਇਹ ਤੋਂ ਮਾੜੀ ਹਰਕਤ ਨਹੀਂ ਹੋ ਸਕਦੀ ਜੋ ਸਾਡੇ ਨਾਲ ਹੋ ਗਈ ਆ, ਕਿਉਂਕਿ ਤੁਸੀਂ ਸਾਰਿਆਂ ਵੇਖਿਆ ਹੀ ਆ, ਸੋ ਸਾਰੀ ਦੁਨੀਆ ਨੇ ਵੇਖਿਆ, ਬਹੁਤ ਮਾੜੀ ਹਰਕਤ ਹੋਈ ਆ। ਸਾਨੂੰ ਇਸ ਚੀਜ਼ 'ਚ ਇਨਸਾਫ ਚਾਹੀਦਾ ਜੀ। ਸਾਡੀ ਹੋਰ ਕੋਈ ਨਹੀਂ ਗੀ, ਸਾਡੀ ਕਿਸੇ ਨਾਲ ਪਰਸਨਲ ਦੁਸ਼ਮਣੀ ਨਹੀਂ ਹੈਗੀ, ਤੁਸੀਂ ਸਭ ਨੇ ਵੇਖਿਆ। ਸਾਨੂੰ ਬਸ ਇਨਸਾਫ ਚਾਹੀਦਾ ਜੀ, ਹੋਰ ਕੋਈ ਸਾਡੀ ਕੋਈ ਹੈ ਹੀ ਨਹੀਂ ਹੈ ਬਿਲਕੁਲ।
ਕਿਸੇ ਚੀਜ਼ ਦਾ ਅ, ਤਰੀਕੇ ਦਾ ਦਬਾਅ ਪੈ ਰਿਹਾ ਪਰਿਵਾਰ ਤੇ ਜਾਂ ਪੁਲਿਸ ਵੱਲੋਂ ਜਾਂ ਕਿਸੇ ਪਾਰਟੀ ਦੇ ਵੱਲੋਂ, ਜਾਂ ਆਪਣਾ ਅ, ਵਾਪਸ ਲਓ ਮੁਕੱਦਮਾ, ਤੁਸੀਂ ਬਾਹਰ ਜਾਣਾ ਸਹੀ ਸਲਾਮਤ, ਇਹ ਉਹ ਕੁਛ ਐਸੀ ਤੇ
ਅ, ਇਹ ਪਿਆ ਸੀਗਾ ਜੀ ਜਿੱਦਣ ਹੋਇਆ ਉਹ ਤੋਂ ਇੱਕ ਦੋ ਇੱਕ ਅਗਲੇ ਦਿਨ ਪਿਆ ਸੀਗਾ ਜੀ। ਮੇਰੇ ਬ੍ਰਦਰ ਇਨ ਲਾ ਨੂੰ ਖਿਲਾਰ ਕੇ ਉਹ ਚਲੇ ਗਏ ਵਾਪਸ, ਖਿਲਾਰ ਕੇ ਉਹਨਾਂ ਨੂੰ ਥ੍ਰੈਟ ਕੀਤਾ ਗਿਆ। ਉਹ ਤੋਂ ਬਾਅਦ ਕੋਈ ਨਹੀਂ ਗਾ। ਕੁਛ ਵਿੱਚੋਂ ਵਿੱਚੋਂ ਕੋਈ ਨਾ ਕੋਈ ਜਿੱਦਾਂ ਮ, ਕਹਿ ਦਿੰਦੇ ਪੁਲਿਸ ਅਫਸਰ ਜਾਂ ਕੋਈ ਵੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਵੀ ਤੁਸੀਂ ਇਹਨੂੰ ਸਮੇਟੀਏ, ਇਹਨੂੰ ਕਰ ਲਓ, ਰਾਜੀਨਾਮੇ ਹੋਣਾ, ਕ੍ਰੋਸ ਪਰਚਾ ਹੋ ਗਿਆ, ਯਾਨੀ ਕਿ ਇੱਕ ਹਿਸਾਬ ਦੇ ਡੀਮੋਰਲਾਈਜ਼ ਕਰਦੇ ਆ ਜੀ।
ਹੂੰ ਡਰਾਉਣ ਦੀ ਕੋਸ਼ਿਸ਼ ਕਰਦੇ ਕਿ ਕਿਤੇ ਨਾ ਕਿਤੇ।
ਡਰਾਉਣ ਦੀ ਨਹੀਂ, ਡ- ਡਰਾਉਣਾ ਇੱਕ ਵੱਖਰੀ ਚੀਜ਼ ਆ, ਡਰਨ ਵਾਲਾ ਮੈਂ ਹੈ ਨਹੀਂ।
ਹਾਂ ਹੂੰ
ਇੱਕ ਹੁੰਦਾ ਜੀ ਡਰਾਉਣਾ ਤੇ ਡਰਨ ਵਾਲਾ ਮੈਂ ਹੈ ਨਹੀਂ, ਇਹ ਹੁਣ ਅਹ, ਡਰਦਾ ਨਹੀਂ।
ਅੱਜ ਬਾਦਲ ਸਾਹਿਬ ਨੇ ਆ ਕੇ ਕਿਸੇ ਅਫਸਰਾਂ ਨੂੰ ਫੋਨ ਵੀ ਕੀਤੇ ਨੇ ਕਿ ਕਿਤੇ ਨਾ ਕਿਤੇ ਜੋ ਇਹਨਾਂ ਦੇ ਕੰਪਲੇਂਟ ਦੇ ਵਿੱਚ ਕੁਤਾਹੀ ਨਾ ਹੋਵੇ, ਤਰੀਕੇ ਨਾਲ ਲਿਆ ਜਾਵੇ, ਤੇ ਇਸ ਤੋਂ ਬਾਅਦ ਲੱਗਦਾ ਕਿ ਹੁਣ ਕਿਤੇ ਨਾ ਕਿਤੇ ਹੋਰ ਸੁਣਵਾਈ ਹੋਏਗੀ ਜਾਂ ਸੁਣੀ ਜਾਏਗੀ?
ਵੇਖੋ ਜੀ, ਆਸ ਤੇ ਇਹੋ ਹੀ ਹੈ ਜੀ। ਵੇਖੋ ਅੱਗੋਂ ਅਹ, ਜਿੰਨਾ ਤੁਸੀਂ ਵੀ ਮੀਡੀਆ ਨੇ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬੜਾ ਪ੍ਰੈਸ਼ਰ ਬਣਾਇਆ।
ਹੂੰ ਹੂੰ
ਬਾਕੀ ਆਸ ਆ, ਅਹ, ਅੱਗੇ ਵੇਖੋ ਕੀ ਹੁੰਦਾ ਜੀ।
ਠੀਕ, thank you.
Thank you.
ਉਹਦੇ ਬਾਅਦ ਜਦੋਂ ਇਹਨਾਂ ਨੇ ਕੰਪਲੇਂਟ ਕੀਤੀ, ਪੁਲਿਸ ਨੇ ਇਹਨਾਂ ਦੀ ਕੰਪਲੇਂਟ ਲੈਣ ਦੀ ਬਜਾਏ ਇਹਨਾਂ ਤੇ ਕੇਸ ਕਰ ਦਿੱਤਾ। ਇਹਦਾ ਮਤਲਬ ਪੈਟਰਨਾਈਜ਼ ਹੋ ਰਹੇ ਸੀ, ਜਿਹੜਾ ਗੈਂਗਸਟਰ ਸੀ ਸਾਰੇ ਪੁਲਿਸ ਤੇ ਪੈਟਰਨਾਈਜ਼ ਕਰ ਕੀਤੇ ਸੀ। ਇਹ ਮੈਨੂੰ ਜਦੋਂ ਪਤਾ ਲੱਗਿਆ, ਮੈਨੂੰ ਬੜਾ ਦੁੱਖ ਲੱਗਿਆ ਕਿ ਆਪਣੇ ਪੰਜਾਬ ਸੂਬੇ ਦੀ ਐਡੀ ਰੈਪੂਟੇਸ਼ਨ ਖਰਾਬ ਜਾਊਗੀ। ਮੈਂ ਕਿਹਾ ਇਹਨਾਂ ਨੂੰ ਅਪੋਲੋਜਾਈਜ਼ ਕਰਨ ਵਾਸਤੇ ਮੈਂ ਇਹਨਾਂ ਦੇ ਘਰੇ ਆਇਆ ਕਿ ਸਾਡੇ ਸੂਬੇ 'ਚ ਆ ਹੋਇਆ। ਮੈਂ ਹੁਣ ਪੁਲਿਸ ਕਮਿਸ਼ਨਰ ਨਾਲ ਵੀ ਤੇ ਲਾਅ ਐਂਡ ਆਰਡਰ ਜਿਹੜਾ ਹੈੱਡ ਹੈ ਪੰਜਾਬ ਪੁਲਿਸ ਦਾ, ਉਹਨਾਂ ਨਾਲ ਗੱਲ ਕੀਤੀ ਹੈ। ਮੈਂ ਕਿਹਾ ਜੀ, ਆਹ ਇੱਜ਼ਤ ਸੂਬੇ ਦੀ ਇੱਜ਼ਤ ਦਾ ਸਵਾਲ ਹੈ। ਆਹ ਆਪਣੇ ਮਹਿਮਾਨ ਹੈ, ਆਪਣੇ ਮਹਿਮਾਨ ਪੰਜਾਬ ਚੋਂ ਬਾਹਰੋਂ ਆਏ ਹੈ। ਇਹਨਾਂ ਦੇ ਬੱਚੇ ਜਿਹੜੇ ਪਹਿਲੀ ਵਾਰ ਜ਼ਿੰਦਗੀ 'ਚ ਇ- ਇੰਡੀਆ ਆ ਰਹੇ ਆ, ਪੰਜਾਬ ਆ ਰਹੇ ਹੈ, ਕੀ ਇੰਪ੍ਰੈਸ਼ਨ ਲੈ ਕੇ ਜਾਣਗੇ ਅੱਗੇ ਤੋਂ, ਕੀ ਗੱਲ ਕਹਿਣਗੇ ਆਪਣੇ ਸੂਬੇ ਬਾਰੇ? So as on the reputation of to save the reputation of people of our state, I personally come and apologize to them. ਤੇ ਮੈਂ ਪੁਲਿਸ ਕਮਿਸ਼ਨਰ ਤੇ ਡੀਜੀਪੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗਾ, ਡੀਜੀਪੀ ਸਾਹਿਬ, It is a matter of pride and matter of uh, keeping the pride of the state high. Please take action immediately. Otherwise, our whole party and we will get all citizens together and we'll fight them. And ਜਿਹੜਾ ਸਭ ਤੋਂ ਮਾੜੀ ਗੱਲ ਹੈ ਕਿ ਜੇ ਇਹਨਾਂ ਤੇ ਪਰਚਾ ਦੇ ਦਿੱਤਾ, ਜਿਨ੍ਹਾਂ ਦੇ ਪੁਲਿਸ ਦੇ ਐਨ ਆਰ ਆਈ ਨੇ, ਜੋ ਇਹਨਾਂ ਨੇ ਕੀ ਕੀਤਾ, ਜੋ N R I N R I ਇਹਨਾਂ ਦੇ ਨਾਲ ਜੋ ਸਾਥੀ ਸੀ, ਜਿਹੜੇ ਵਿਆਹ ਤੇ ਜਿਵੇਂ ਸੌ ਬੰਦਾ ਹੈ, ਪੰਜਾਹ ਐਨ ਆਰ ਆਈ ਹੈ, ਵੀਹ ਨਾਲ ਹੈ, ਜਿਹੜੇ ਵੀਹ ਵੀ ਨਾਲ, ਉਹਨਾਂ ਵੀਹਾਂ ਤੇ ਦਿੱਤਾ ਜਾਣ ਕੇ।
ਨਹੀਂ, ਉਹ ਪੁਲਿਸ ਕਹਿੰਦੀ, ਪੁਲਿਸ ਡਿਨਾਈ ਕਰ ਰਹੇ ਹੈ। ਉਹ ਕਹਿੰਦੇ ਐਨ ਆਰ ਆਈ ਕਿਸੇ ਦੇ ਤੇ ਵੀ ਪਰਚਾ ਨਹੀਂ ਦਿੱਤਾ ਗਿਆ। ਪਰ ਉਹ ਕਹਿੰਦੇ ਉਹ ਠੇਕੇਦਾਰ ਨੇ, ਸ਼ਰਾਬ ਦੇ ਠੇਕੇਦਾਰ।
ਠੇਕੇਦਾਰ ਇੱਕ ਤੁਸੀਂ ਵਿਆਹ ਮੇਰੇ ਘਰੇ ਫੰਕਸ਼ਨ ਹੈ, ਮੇਰੇ ਘਰੇ ਫੰਕਸ਼ਨ ਤੇ ਕੋਈ ਅਟੈਕ ਕਰ ਦਿੰਦਾ ਹੈ ਤੇ ਮੇਰੇ ਘਰ ਦੇ ਬੰਦਿਆਂ ਤੇ ਕੋਈ ਜੇ ਤੁਸੀਂ ਪਰਚਾ ਦੇ ਦੋਗੇ, ਆਹ ਕਿੱਥੋਂ ਦਾ ਇਨਸਾਫ ਹੈ? ਆਹ ਸਾਰਾ ਇਲੀਗਲ ਐਕਟ ਕੀਤਾ ਗਿਆ, ਪੁਲਿਸ ਨੇ ਧੱਕਾ ਕੀਤਾ ਹੈ and Shiromani Akali Dal will never accept this. ਮੈਂ ਆਪਣੇ ਪਾਰਟੀ ਯੂਨਿਟ ਨੂੰ ਵੀ ਕਿਹਾ ਤੇ I'll take it up at all levels.
ਪਰ ਸਰ, ਜਿਸ ਤਰੀਕੇ ਨਾਲ ਸ਼ਰਾਬ ਦੀ ਗੁੰਡਾਗਰਦੀ ਇੱਕ ਤਰ੍ਹਾਂ ਦੀ ਸਾਹਮਣੇ, ਮਾਫੀਆ ਗੁੰਡਾਗਰਦੀ ਦੀ ਹੈ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਕਾਨੂੰਨ ਨਹੀਂ, ਕੋਈ ਕਾਨੂੰਨ ਨਹੀਂ ਜਿੱਥੇ ਤੁਸੀਂ ਕਹਿ ਸਕਦੇ ਹੋ ਕਿ ਇਹ ਇਕੱਲੇ ਐਸ ਠੇਕੇ ਤੋਂ ਤੁਸੀਂ ਲੈਣਾ ਹੈ।
ਠੇਕੇ ਤੋਂ ਲੈ ਲਓ।
ਪੰਜਾਬ ਵਿੱਚ ਕਿਤੋਂ ਮਰਜ਼ੀ ਤੁਸੀਂ ਖਰੀਦ ਸਕਦੇ ਹੋ ਸ਼ਰਾਬ as per act, as per law. ਤੇ ਫਿਰ ਕਿਵੇਂ ਤੁਸੀਂ ਆ ਕੇ ਗੁੰਡਾਗਰਦੀ ਕਰ ਸਕਦੇ ਹੋ ਕਿ ਸਾਡੇ ਠੇਕੇ ਤੋਂ ਖਰੀਦੀ ਹੈ, ਸਾਡੇ ਤੋਂ ਨਹੀਂ ਕੀਤੀ ਹੈ? ਆ ਸਾਰੀ ਗੁੰਡਾਗਰਦੀ ਅਫਸਰ, ਐਕਸਾਈਜ਼ ਅਫਸਰਾਂ ਨਾਲ ਮਿਲ ਕੇ, ਪੁਲਿਸ ਨਾਲ ਮਿਲ ਕੇ ਹੋ ਰਹੀ ਹੈ।
ਸਰ, ਇੱਕ ਪੰਜਾਬ ਸਰਕਾਰ ਦੇ ਸਵਾਲ ਵੀ ਵੱਡੇ ਹੁੰਦੇ ਨੇ ਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਸਫਾਇਆ ਕਰਦੇ ਪਏ ਹਾਂ, ਜਿਨ੍ਹਾਂ ਹੱਥ ਦੇ ਵਿੱਚ ਟੀਕੇ ਸੀਗੇ, ਅ, ਗੋਲੀਆਂ ਸੀਗੀਆਂ, ਅਸੀਂ ਟਿਫਨ ਫੜਾਉਂਦੇ ਪਏ ਹਾਂ।
ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਜਾਂਦੀ ਸੀ।
ਇਸ ਤੇ ਕੀ ਕੀ ਦੇਖਣ ਨੂੰ ਮਿਲ
ਸੀ ਮੈਂ ਆ ਇਸ਼ੂ ਨੂੰ ਪੋਲਿਟਿਸਾਈਜ਼ ਨਹੀਂ ਕਰਨਾ ਚਾਹੁੰਦਾ।
ਨਹੀਂ, ਰੰਗਲਾ ਪੰਜਾਬ ਜਿਹੜੇ ਬਣਾਉਣ ਦੀ ਗੱਲ ਕਰੀਏ,
ਸਰ, ਅਸੀਂ ਇਹ ਗੱਲ ਕਰੀਏ ਕਿਉਂਕਿ ਲਾਅ
ਦੇਖੋ, ਮ- ਮੇਰੀ
ਕੀ ਲਾਅ ਐਂਡ ਆਰਡਰ ਰੰਗਲਾ ਪੰਜਾਬ?
ਆਰਡਰ ਦੀ ਸਥਿਤੀ ਬਹੁਤ ਵਿਗੜਦੀ ਪਈ।
ਮੇਰਾ ਮੇਰਾ ਇੰਟੈਂਸ਼ਨ ਕੋਈ ਪੋਲਿਟਿਕਸ ਖੇਡਣ ਦਾ ਨਹੀਂ ਹੈ, ਕੋਈ ਇੰਟੈਂਸ਼ਨ ਨਹੀਂ ਹੈ, ਨਾ ਇਸ਼ੂ ਪੋਲਿਟਿਸਾਈਜ਼ ਕਰਨ ਦਾ ਹੈ।